ਰਾਜਾ, ਰਾਜਾ ਅੱਜ ਅੱਤ ਕਰਾ ਰਿਹਾ। ਓ ਰਾਜਾ, ਓ ਸਿੰਘ ਮਾਰਦੇ ਠੋਕਰ, ਓ ਤਖਤਾ। ਸਤਪਾਲ ਸਿੰਘ ਜੀ ਜਰਮਨ ਵਾਲੇ ਕਹਿੰਦੇ, ਲੈ ਵੀ ਅਨਮੋਲ ਤੋੜ, ਤੇਰੇ ਜਿੰਨੇ ਜੱਫੇ ਹੋਣਗੇ, ਇਹਨਾਂ ਭਰਾਵਾਂ ਵੱਲੋਂ ਓਨੇ 2-2 ਹਜ਼ਾਰ ਹੋਣਗੇ। ਉਧਰ ਪੱਧਰੀ ਵਾਲਾ ਰਾਜਾ ਵੀ ਆਹ ਕਹਿੰਦੇ ਆਪਣੀ ਜਿੱਤ ਦਾ ਰਾਹ ਪੱਧਰਾ ਕਰੀ ਜਾ ਰਿਹਾ ਹੈ ਰਾਜਾ ਪੱਧਰੀ ਵਾਲਾ। ਹਨੀ ਪੰਡਤ ਆ ਗਿਆ ਮੇਰੇ ਵੀਰ, ਆਹ ਚਰਚੇ ਨੇ।
ਤੇ ਅਗਲੀ ਕਬੱਡੀ ਪਾਉਣ ਦੇ ਵਾਸਤੇ ਨਬੂ ਚੀਮਾ ਫਿਰ ਬਚ ਚੁੱਕਿਆ ਮੇਰੇ ਮਿੱਤਰੋ।
ਔਰ ਨਬੂ ਚੀਮੇ ਨੇ ਬਿੱਟੂ ਕਬੱਡੀ ਪਾਈ ਆ, ਨੂਰ ਮਹਿਲ ਦੇ ਲਾਗੇ ਸਰਵ ਚੀਮੇ ਨੇ ਕਹਿੰਦੇ ਵੀ ਮਸ਼ਹੂਰ ਕੀਤਾ ਅਦਾਕਾਰ ਤੇ ਕਲਾਕਾਰ। ਇਧਰਲੇ ਪਾਸੇ ਆ ਵੇਖਾਂਗੇ ਰਾਜਾ ਪੱਧਰੀ ਵੱਲ। ਮੈਂ ਪਹਿਲਾਂ ਵੀ ਗੱਲ ਕੀਤੀ ਕਿ ਅੱਜ ਸਿਰਾ ਕਰਾ ਰਿਹਾ ਹੈ, ਅੱਜ ਅੱਤ ਕਰਾ ਰਿਹਾ, ਸਿਖਰ ਕਰਾ ਰਿਹਾ। ਉਹ ਪੱਟ ਤੇ ਥਾਪੀ। ਦੀਪ ਮੈਰੀਪੁਰ ਵਾਲੇ ਕਹਿੰਦੇ ਹਨੀ ਪੰਡਤ ਜੱਫਾ ਲੱਗੇ ਤੇ 1000 ਦੇਵਾਂਗੇ, ਜੇ ਨਹੀਂ ਲੱਗਾ ਤੇ ਆਪਾਂ ਇਹ ਪੈਸੇ ਹਨੀ ਨੂੰ ਦੇਵਾਂਗੇ ਵੀਰ ਜੀ। ਇਹ ਪੈਸੇ ਫੜ ਲਿਓ ਆਲਮਗੀਰ ਜੀ। ਲਓ ਇਧਰਲੇ ਪਾਸੇ ਫਾਈਨਲ ਦਾ ਮੈਚ ਚੱਲਦਾ ਹੋਇਆ, ਸ਼ਾਹ ਉਹ ਪਈ ਹੋਈ ਕਬੱਡੀ ਦੇ ਉੱਪਰ ਵੇਖਾਂਗੇ, ਸਿਰਾ ਕਰਾ ਰਿਹਾ ਮੇਰੇ ਵੀਰੋ। ਉਹ ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ।
ਓ ਮਾਝੇ ਵਾਲਾ ਭਾਊ ਅੱਜ ਸਿਰਾ ਕਰਾ ਕੇ ਜਾਊ। ਓ ਮਾਝੇ ਵਾਲਾ ਭਾਊ ਅੱਜ ਸਿਰਾ ਕਰਾ ਕੇ ਜਾਊ।
ਹੋਣਗੇ, ਸਮੇਂ ਦੇ ਮੰਗਲ ਹੋਣਗੇ। ਅੰਗਦ ਨੇ ਕਬੱਡੀ ਪਾਈ, ਰਾਜਾ ਫਿਰ ਟਰਾਈ ਕਰਦਾ ਹੋਇਆ ਕਿ ਕਾਹਤੋਂ ਸੀਂਦੀ ਫਿਰਦੀ ਐ ਉਧੜਿਆ ਹੋਇਆ ਤਾਜਾਂ ਨੂੰ, ਤਾਜਾਂ ਨੂੰ। ਬਿੱਟੂ ਵੇਖ, ਰਾਜਾ ਜੱਫਾ ਲਾ ਗਿਆ, ਤਾੜੀ ਠੋਕੋ।
ਆਓ ਕਹਿੰਦੇ ਤਾੜੀ ਵੱਡੀ ਸਾਰੀ ਮਾਰ ਦਿਓ। ਉਹਦੇ ਚਰਨਜੀਤ ਬੁੱਗੜ USA kabaddi promoter.
Hardeep ਨੇ ਪਾਈ ਹੈ। ਦੋਨਾਂ ਕੋਚਾਂ ਦਾ ਜ਼ੋਰ ਲੱਗਿਆ ਹੋਇਆ, ਮਹਿੰਦਰ ਸਿੰਘ ਦਾ ਵੀ ਜ਼ੋਰ ਲੱਗਿਆ ਹੋਇਆ, ਉਹ ਲਾਲੀ ਦਾ ਵੀ ਜ਼ੋਰ ਲੱਗਿਆ ਹੋਇਆ ਕਿ ਅੱਜ ਜਿੱਤ ਕੇ ਜਾਣਾ। 2,10,000 ਕਿਹਨੂੰ ਮਿਲਦਾ ਤੇ 36 36 ਰਾਜਾ, ਰਾਜਾ ਬੱਕੇ ਰਾਜਾ ਬਣ ਗਿਆ। ਉਹ ਰਾਜਾ ਤੇ ਅੱਜ ਰਾਜਾ ਬਣ ਗਿਆ।
ਓ ਮੈਂ ਮਿੱਠਾ ਜੀ ਪਹਿਲਾਂ ਆਖਿਆ ਵੀ ਪੱਧਰੀ ਵਾਲਾ।
ਉਹ ਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਅੱਜ ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ। ਆਹ ਮੁੰਡੇ ਦਾ ਤੀਜਾ ਮੈਚ ਆ, ਪਹਿਲੇ ਦੋਨਾਂ 'ਚ ਅੱਤ ਕਰਾਈ ਹੈ ਤੇ ਸ਼ਾਹ ਜੀ ਤੀਜੇ ਮੈਚ ਵਿੱਚ ਵੀ ਅੱਤ ਕਰਾ ਰਿਹਾ। ਇਹ ਇਧਰ ਪੱਧਰੀ ਵਾਲਾ ਵੀ ਅੱਜ।
ਵਾਕਿਆ ਹੀ ਗੁਰਦੇਵ ਮਿੱਠਾ ਜੀ, ਪੱਧਰੀ ਵਾਲਾ ਸਾਰਿਆਂ ਨੂੰ ਪੱਧਰੇ ਕਰੀ ਜਾਂਦਾ ਹੈ। ਅੱਜ ਤੇ ਪੱਧਰੀ ਵਾਲਾ ਆਈ ਗਿਆ।